ਇੱਕ ਵਾਰ ਇੱਕ ਚੇਲਾ ਆਪਣੇ ਗੁਰੂ ਜੀ ਕੋਲ ਜਾਂਦਾ ਹੈ ਅਤੇ ਆਪਣੇ ਗੁਰੂ ਜੀ ਨੂੰ ਪੁੱਛਦਾ ਹੈ ਕਿ ਗੁਰੂ ਜੀ, ਕੀ ਮੈਨੂੰ ਹੁਣ ਵਿਆਹ ਕਰਵਾ ਲੈਣਾ ਚਾਹੀਦਾ ਹੈ ਜਾਂ ਸੰਨਿਆਸੀ ਹੋ ਜਾਣਾ ਚਾਹੀਦਾ ਹੈ? ਤਾਂ ਗੁਰੂ ਜੀ ਅੱਗਿਓਂ ਕਹਿੰਦੇ ਨੇ ਕਿ ਤੂੰ ਅੱਜ ਦਾ ਦਿਨ ਮੇਰੇ ਕੋਲ ਰੁਕ, ਤੈਨੂੰ ਸਾਰੇ ਜਵਾਬ ਮਿਲ ਜਾਣਗੇ। ਉਹ ਕਹਿੰਦਾ, ਠੀਕ ਹੈ ਗੁਰੂ ਜੀ। ਗੁਰੂ ਜੀ ਨੇ ਆਪਣੀ ਧਰਮ ਪਤਨੀ ਨੂੰ ਆਵਾਜ਼ ਮਾਰੀ, ਕਹਿੰਦੇ, ਦੋ ਗਲਾਸ ਦੁੱਧ ਦੇ ਲੈ ਕੇ ਆ। ਉਹਨਾਂ ਦੀ ਧਰਮ ਪਤਨੀ ਦੋ ਗਲਾਸ ਦੁੱਧ ਦੇ ਲੈ ਕੇ ਆਉਂਦੀ ਹੈ, ਪਰ ਜਦ ਉਹ ਦੁੱਧ ਦੇ ਦੋ ਗਲਾਸ ਲੈ ਕੇ ਆਉਂਦੀ ਹੈ ਤਾਂ ਧੋਖੇ ਨਾਲ ਖੰਡ ਦੀ ਜਗ੍ਹਾ ਉਹ ਲੂਣ ਪਾ ਲਿਆਉਂਦੀ ਹੈ। ਗੁਰੂ ਜੀ ਨੇ ਜਦ ਗਲਾਸ ਫੜਿਆ, ਮੂੰਹ ਨੂੰ ਲਾਇਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਦੁੱਧ ਵਿੱਚ ਖੰਡ ਦੀ ਜਗ੍ਹਾ ਲੂਣ ਹੈ, ਪਰ ਉਹਨਾਂ ਨੇ ਚੁੱਪਚਾਪ ਉਹ ਦੁੱਧ ਦਾ ਗਲਾਸ ਪੀ ਲਿਆ। ਪਰ ਜਦੋਂ ਚੇਲੇ ਨੇ ਦੁੱਧ ਦਾ ਗਲਾਸ ਮੂੰਹ ਨੂੰ ਲਗਾਇਆ ਤਾਂ ਉਸਨੇ ਥੁੱਕ ਦਿੱਤਾ ਅਤੇ ਕਹਿਣ ਲੱਗਾ ਕਿ ਗੁਰੂ ਜੀ, ਤੁਹਾਡੀ ਪਤਨੀ ਨੇ ਦੁੱਧ ਵਿੱਚ ਖੰਡ ਦੀ ਥਾਂ ਲੂਣ ਪਾ ਦਿੱਤਾ ਹੈ। ਗੁਰੂ ਜੀ ਕੁਛ ਨਹੀਂ ਬੋਲੇ, ਚੁੱਪਚਾਪ ਰਹੇ। ਜਦੋਂ ਦੁਪਹਿਰ ਦਾ ਵਕਤ ਹੋਇਆ ਤਾਂ ਗੁਰੂ ਜੀ ਨੇ ਆਪਣੀ ਧਰਮ ਪਤਨੀ ਨੂੰ ਫਿਰ ਆਵਾਜ਼ ਲਗਾਈ, ਕਹਿੰਦੇ, ਇੱਕ ਦੀਵੇ ਵਿੱਚ ਤੇਲ ਪਾ ਕੇ ਉਹਨੂੰ ਜਗਾ ਕੇ ਲੈ ਆ। ਧਰਮ ਪਤਨੀ ਨੇ ਬਿਲਕੁਲ ਇਸੇ ਤਰੀਕੇ ਨਾਲ ਹੀ ਕੀਤਾ। ਉਹ ਅੰਦਰ ਗਈ ਅਤੇ ਇੱਕ ਦੀਵੇ ਵਿੱਚ ਤੇਲ ਪਾ ਕੇ ਉਹਨੂੰ ਜਗਾ ਕੇ ਲੈ ਆਈ। ਚੇਲਾ ਇਹ ਸਭ ਦੇਖਦਾ ਰਿਹਾ। ਫਿਰ ਉਸਨੇ ਗੁਰੂ ਜੀ ਨੂੰ ਪੁੱਛਿਆ, ਗੁਰੂ ਜੀ, ਮੈਨੂੰ ਕੁਛ ਵੀ ਸਮਝ ਨਹੀਂ ਆ ਰਿਹਾ। ਜਦੋਂ ਤੁਹਾਡੀ ਪਤਨੀ ਦੁੱਧ ਵਿੱਚ ਖੰਡ ਦੀ ਥਾਂ ਲੂਣ ਪਾ ਕੇ ਲੈ ਆਈ, ਤੁਸੀਂ ਕੁਛ ਨਹੀਂ ਕਿਹਾ, ਤੇ ਹੁਣ ਤੁਸੀਂ ਦੁਪਹਿਰੇ ਦੀਵਾ ਜਗਾ ਲਿਆ ਤਾਂ ਤਾਂ ਵੀ ਤੁਹਾਡੀ ਧਰਮ ਪਤਨੀ ਦੀਵੇ ਵਿੱਚ ਤੇਲ ਪਾ ਕੇ ਲੈ ਆਈ, ਉਸਨੇ ਕੁਛ ਨਹੀਂ ਕਿਹਾ। ਤਾਂ ਗੁਰੂ ਜੀ ਅੱਗੇ ਹੱਸ ਕੇ ਬੋਲੇ, ਚੇਲਿਆ, ਜੀਵਨ ਸਾਥੀ ਦਾ ਮਤਲਬ ਹੀ ਇਹ ਹੈ ਕਿ ਉਹ ਇੱਕ ਦੂਸਰੇ ਦੀਆਂ ਗਲਤੀਆਂ ਨੂੰ ਅਣਦੇਖਾ ਕਰ ਦੇਵੇ।
ਜਦੋਂ ਮੇਰੀ ਧਰਮ ਪਤਨੀ ਮੇਰੇ ਲਈ ਦੁੱਧ ਦਾ ਗਲਾਸ ਲੈ ਕੇ ਆਈ ਸੀ, ਮੈਨੂੰ ਪਹਿਲਾ ਘੁੱਟ ਪੀਤਿਆਂ ਪਤਾ ਲੱਗ ਗਿਆ ਸੀ ਕਿ ਇਸ ਵਿੱਚ ਖੰਡ ਦੀ ਥਾਂ ਲੂਣ ਹੈ, ਪਰ ਮੈਂ ਉਸ ਦੀ ਗਲਤੀ ਨੂੰ ਅਣਦੇਖਾ ਕਰ ਦਿੱਤਾ। ਇਸੇ ਤਰੀਕੇ ਨਾਲ ਜਦੋਂ ਮੈਂ ਦੁਪਹਿਰ ਦੇ ਵਕਤ ਦੀਵੇ 'ਚ ਤੇਲ ਪਵਾ ਕੇ ਜਗਵਾਇਆ ਤਾਂ ਉਸ ਨੂੰ ਵੀ ਪਤਾ ਸੀ ਕਿ ਮੈਂ ਗਲਤ ਹਾਂ, ਪਰ ਉਸਨੇ ਵੀ ਮੇਰੀ ਗਲਤੀ ਨੂੰ ਅਣਦੇਖਿਆ ਕੀਤਾ। ਇਸ ਕਰਕੇ ਇਸ ਕਹਾਣੀ ਦਾ ਮੇਨ ਮਕਸਦ ਇਹ ਹੈ ਕਿ ਆਪਾਂ ਜਦੋਂ ਰਿਸ਼ਤੇ ਬਣਾਉਂਦੇ ਹਾਂ, ਇੱਕ ਪਤੀ ਪਤਨੀ ਦਾ ਰਿਸ਼ਤਾ ਬਣਦਾ, ਉਸ ਦੇ ਵਿੱਚ ਆਪਾਂ ਨੂੰ ਇੱਕ ਦੂਸਰੇ ਨੂੰ ਸਮਝਣਾ ਪੈਂਦਾ ਅਤੇ ਇੱਕ ਦੂਸਰੇ ਦੀਆਂ ਕੁਛ ਗਲਤੀਆਂ ਨੂੰ ਅਣਦੇਖਿਆ ਕਰਨਾ ਪੈਂਦਾ, ਫਿਰ ਜਾ ਕੇ ਰਿਸ਼ਤੇ ਚੱਲਦੇ ਨੇ। ਧੰਨਵਾਦ ਜੀ।